ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ
ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼ਾਹਬਾਜ਼ਪੁਰ, ਤੁਸੀਂ ਖਾਸ ਵਿਜ਼ਿਟ ਕਰਨੀ, ਤਹਿਸੀਲ ਪੱਟੀ ਜੀ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਡੀਓ ਦੋਸਤੋ ਅੱਜ ਆਪਾਂ ਚਾਰ ਅਕਤੂਬਰ ਨੂੰ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ ਦੋਸਤੋ ਸਾਢੇ ਕੁ ਬਾਰਾਂ ਵਜੇ ਦਾ ਜਿਹੜਾ ਸਮਾਂ ਹੈਗਾ। ਪਸ਼ੂ ਦੋਸਤੋ ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਬਾਕੀ ਪੂਰੀ ਡਿਟੇਲ ਆਪਾਂ ਬਾਈ ਹੋਰਾਂ ਦੇ ਨਾਲ ਗੱਲਬਾਤ ਕਰ ਲਾਂਗੇ, ਪੂਰੀ ਇਨਫੋਰਮੇਸ਼ਨ ਲੈ ਲਾਂਗੇ। ਬਿਲਕੁਲ ਖਾਸ ਸ਼ਹਿਰ ਦੇ ਵਿੱਚ ਤੁਸੀਂ ਵਿਜ਼ਿਟ ਕਰਨੀ ਹੈ, ਸ਼ਹਿਰ ਦਾ ਰੂਪ ਹੀ ਬਣ ਗਿਆ ਪਿੰਡ ਜਿਹੜਾ ਦੋਸਤੋ ਸ਼ਾਹਬਾਜ਼ਪੁਰ ਆ, ਠੀਕ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ, ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਵੀਰ ਜੀ।
ਅੱਛਾ ਭਾਜੀ, ਇੱਕ ਨਾਮ ਆਪਣਾ ਦੱਸ ਦਿਓ ਜੀ।
ਤਰਸੇਮ ਸਿੰਘ ਜੀ।
ਤਰਸੇਮ ਸਿੰਘ। ਅੱਛਾ ਭਾਜੀ, ਸ਼ਾਹਬਾਜ਼ਪੁਰ ਕੋਈ ਵੀ ਆਵੇ, ਖਾਸ ਵਿਜ਼ਿਟ ਕਰੇ, ਕਿਹੜਾ ਐਡਰੈਸ ਹੈਗਾ?
ਸੰਮਣ ਮੂਸਨ ਗੁਰਦੁਆਰਾ ਜੀ।
ਗੁਰਦੁਆਰਾ ਸਾਹਿਬ ਨੇੜੇ ਆ, ਠੀਕ ਹੈ ਜੀ।
ਹਾਂਜੀ।
ਕਿਹੜਾ ਗੁਰਦੁਆਰਾ ਸਾਹਿਬ ਜੀ?
ਸੰਮਣ ਮੂਸਨ, ਬਾਬਾ ਸੰਮਣ ਮੂਸਨ।
ਠੀਕ ਹੈ ਜੀ। ਅੱਛਾ ਭਾਜੀ ਤਰਸੇਮ ਸਿੰਘ ਜੀ, ਪਸ਼ੂ ਵਪਾਰ ਦਾ ਕੰਮ ਹੀ ਆ ਤੇ ਪਸ਼ੂ ਆਪਾਂ ਜ਼ਿਆਦਾਤਰ ਮੱਝਾਂ ਦੇ ਵਿੱਚ ਹੀ ਲੈ ਕੇ ਆਉਂਦੇ, ਮੱਝਾਂ ਝੋਟੀਆਂ ਹੀ, ਤੇ ਗਾਵਾਂ ਵਹਿੜਾਂ ਵੀ ਕਿਤੇ ਕਿਤੇ ਆਉਂਦੇ ਪਸ਼ੂ,
ਹਾਂਜੀ ਹਾਂਜੀ। ਨਹੀਂ, ਗਾਵਾਂ ਮੈਂ ਘੱਟ ਹੀ ਲਿਆਉਣਾ ਜੀ।
ਮੱਝਾਂ ਜ਼ਿਆਦੀਆਂ ਲਿਆਉਂਦੇ ਆ।
ਹਾਂਜੀ।
ਲਓ ਵੀ ਦੋਸਤੋ, ਮੱਝਾਂ ਅੱਜ ਬਿਲਕੁਲ ਜਿਹੜੀਆਂ ਪੰਜ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਪੰਜ ਨਗ ਨੇ, ਸਾਰੇ ਪਸ਼ੂ ਸਾਰੇ ਜਿੰਨੇ ਵੀ ਦਿਖਾਵਾਂਗੇ ਸਾਰੇ ਸੂਏ ਸਵਾਏ ਨੇ। ਬਾਕੀ ਪੂਰੀ ਡਿਟੇਲ ਆਪਾਂ ਇਕੱਲੇ ਇਕੱਲੇ ਪਸ਼ੂ ਦੀ ਲੈਂਦੇ ਜਾਵਾਂਗੇ, ਤੁਸੀਂ ਜ਼ਰੂਰ ਜਿਹੜੀ ਦੋਸਤੋ ਐਂਡ ਤੱਕ ਵੀਡੀਓ ਨੂੰ ਦੇਖ ਲਿਓ, ਠੀਕ ਆ। ਪਹਿਲੇ ਨੰਬਰ ਤੋਂ ਜਿਹੜੀ ਇਹ ਝੋਟੀ ਆਪਾਂ ਦੇਖ ਰਹੇ ਹਾਂ, ਸੂਆ ਕਿੰਨਵਾਂ ਸੂਣ ਵਾਲੀ ਹੈ ਜੀ?
ਦੂਜਾ ਜੀ।
ਦੂਜਾ ਸੂਈ ਹੈ ਕਿ ਸੂਣ ਵਾਲੀ ਹੈ ਜੀ?
ਸੂਣ ਵਾਲੀ ਆ ਜੀ, ਗੱਭਣ।
ਸੂਣ ਵਾਲੀ ਗੱਭਣ ਆ। ਤੇ ਕਿੰਨੇ ਕੁ ਦਿਨ ਬਾਕੀ ਹੈ ਜੀ?
ਇਹ ਪੰਜ ਦਸ ਕੁ ਦਿਨ ਲੈ ਹੀ ਆਊ।
ਦਸ ਕੁ ਦਿਨ, ਠੀਕ ਹੈ ਜੀ।
ਹਾਂਜੀ।
ਦਸ ਕੁ ਦਿਨ ਦੋਸਤੋ ਹਜੇ ਲਿਜਾਂਦੀ ਆ। ਦੂਜਾ ਸੂਆ ਇਸ ਝੋਟੀ ਨੇ ਸੂਣਾ ਤੇ ਬਿਲਕੁਲ ਮੈਨੂੰ ਲੱਗਦਾ ਮੂੰਹ ਦੰਦਾਂ 'ਚ ਹੀ ਹੋਣੀ ਹੈ ਨਾ ਇਹ?
ਚੌਗੀ ਆਈ, ਚੌਗੀ।
ਚਾਰ ਦੰਦ ਆ, ਠੀਕ ਹੈ ਜੀ, ਚਾਰ ਦੰਦ ਝੋਟੀ ਆ। ਤੇ ਖੋਲ ਕੇ ਇਹਨੂੰ ਆਪਾਂ ਮਾੜਾ ਤੋੜ ਕੇ ਦਿਖਾ ਦਈਏ ਜੀ, ਠੀਕ ਆ। ਖੋਲ ਕੇ ਤੋੜ ਕੇ ਦਿਖਾਉਣੇ ਆ ਦੋਸਤੋ। ਦੂਜਾ ਸੂਆ ਪਹਿਲੇ ਨੰਬਰ ਤੋਂ ਸਟਾਰਟ ਜਿਹੜੀ ਝੋਟੀ ਆਪਾਂ ਦਿਖਾ ਰਹੇ ਹਾਂ, ਦੂਜਾ ਸੂਆ ਸੂਣੀ ਹੈ, ਠੀਕ ਆ।
ਲੰਮੀ ਕਰਕੇ ਤੋਰ ਦੇ, ਤੋਰ ਦੇ।
ਕੱਦ ਵਜਨ ਪੂਰਾ, ਠੀਕ ਆ।
ਐਨੂੰ ਕਰਕੇ ਲੰਮੀ ਤੋਰ ਦੇ।
ਤੇ ਫੇਸ ਕੁਆਲਿਟੀ ਬਿਲਕੁਲ ਤੁਸੀਂ ਵੇਖੋ, ਬਿਲਕੁਲ ਸਿੰਗਾਂ ਦੀ ਬਣਤਰ ਬਿਲਕੁਲ ਕੁੰਡੀ ਆ, ਠੀਕ ਆ, ਕੁੰਡੀ ਚੂਰ ਆਹ ਦੇਖੋ,
ਉਹ ਸਿੰਘ ਸੁੰਗ ਵਿਖਾ ਦੇ। ਤੋਰ ਦੇ ਲੰਮੀ।
ਠੀਕ ਆ। ਬਾਕੀ ਥਣ ਭਾਂਡਾ ਕਾਫੀ ਵਧੀਆ, ਠੀਕ ਆ। ਦਿਨ ਲੈਂਦੀ ਹਜੇ, ਠੀਕ ਆ ਜੀ। ਹੋ ਸਕਦਾ ਕੋਈ ਪੰਜ ਸੱਤ ਦਿਨ, ਇੱਕ ਹਫ਼ਤਾ ਕੱਢ ਜੇ।
ਥਾਂ ਥੂਣ ਵਿਰਲਾ ਹੋਏ। ਦੋ ਬੰਨੇ ਵਿਖਾ ਦੋ, ਦੋ ਬੰਨੇ।
ਅੱਛਾ ਭਾਜੀ, ਦਿਨ ਲੈ ਜੂ ਹਜੇ ਕੋਈ ਪੰਜ ਸੱਤ ਦਿਨ, ਦਸ ਦਿਨ, ਦਸ ਦਿਨ ਹਜੇ ਦੋਸਤੋ, ਟੋਟਲ ਦਸ ਦਿਨ ਲੈ ਜੂ ਗਿਣਤੀ ਦੇ, ਠੀਕ ਆ।
ਦਸ ਕੁ ਦਿਨ ਲੈ ਜਾਣੇ ਵੀਰ। ਹਾਂਜੀ
ਵੀ ਬਣੂਗੀ ਕਾਫੀ।
ਹਾਂਜੀ
ਹਵਾਨਾ ਤੁਸੀਂ ਅੱਜ ਹੀ ਵੇਖ ਲਓ, ਕਾਫੀ ਸੋਹਣਾ ਜਿਹੜਾ ਦੋਸਤੋ ਤਿਆਰੀ ਕਰੀ ਬੈਠੀ ਹੈ, ਠੀਕ ਆ।
ਹਾਂਜੀ ਹਾਂਜੀ
ਤੇ ਬਣਾਈ ਜਾਂਦੀ ਪਈ ਹੈ ਵੀ ਦਸਾਂ ਦਿਨਾਂ 'ਚ ਨਾਰਮਲੀ ਆਪਾਂ ਆਨੇ ਆ ਵੀ ਦੋਸਤੋ ਕੀ ਤੋਂ ਕੀ ਬਣ ਜਾਣਾ ਇਹਨੇ।
ਹਾਂਜੀ।
ਤੇ ਇਹਦਾ ਮੁੱਲ ਕੀ ਰਹੂਗਾ ਜੀ ਲੈਣ ਦੇਣ?
ਮੁੱਲ ਤਾਂ ਲੱਖ ਰੁਪਈਆ ਕਰਾਂਗੇ, ਦੇਵਾਂਗੇ ਬਾਨਵੇਂ ਹਜ਼ਾਰ ਦੀ।
ਅੱਛਾ, ਦੇ ਲੈ ਬਾਨਵੇਂ ਆ, ਮੁੱਲ ਹੈ ਵੈਸੇ ਲੱਖ ਆ, ਠੀਕ ਆ ਜੀ।
ਹਾਂਜੀ।
ਡਿਮਾਂਡ ਦੋਸਤੋ ਲੱਖ ਰੁਪਈਆ ਹੈਗੀ ਆ ਪੂਰੀ, ਠੀਕ ਆ। ਤੇ ਬਾਨਵੇਂ ਹਜ਼ਾਰ ਜਿਹੜਾ ਲੈਣ ਦੇਣ ਵਾਲੀ ਗੱਲਬਾਤ ਉਹ ਬਾਨਵੇਂ ਹਜ਼ਾਰ। ਝੋਟੀ ਪਸੰਦ ਆਊਗੀ, ਵੱਡੀ ਝੋਟੀ ਆ, ਕੱਦ ਵਜਨ ਪੂਰਾ, ਬਾਕੀ ਥਣ ਥੂਣ ਦੀ ਕੁਆਲਿਟੀ ਚੰਗੀ ਹੈ, ਠੀਕ ਆ।
ਆਹ ਦੇਖ ਕੇ ਚੈੱਕ ਕਰ ਸਕਦੇ ਹੋ। ਆਹ ਕਰੋ ਚੈੱਕ, ਚੌਰਸ ਲੇਵਾ, ਆਰਡਰ ਦੀ ਕੁਆਲਿਟੀ ਜਿੰਨੀ ਕੁ ਅਗਾਂਹ ਨੂੰ ਦੋਸਤੋ ਉਹਨਾਂ ਕੁ ਪਿੱਛੇ ਨੂੰ ਲੇਵਾ ਬਣਾ ਕੇ ਤਿਆਰ ਕਰੂਗੀ, ਠੀਕ ਆ। ਨਾਰਮਲੀ ਤੁਸੀਂ ਵੇਖੋਗੇ ਵਿੱਥ ਬੁੱਥ ਵਿੱਚ ਚੰਗੀ ਆ। ਇਸ ਤੋਂ ਬਾਅਦ ਜਿਹੜੀ ਅਗਲੇ ਦੂਜੇ ਨੰਬਰ ਤੇ ਇਹ ਝੋਟੀ ਦੀ ਕੀ ਡਿਟੇਲ ਆ ਜੀ?
ਇਹ ਦੂਜਾ ਰੇੜ ਹੈ ਜੀ, ਦੂਜਾ ਸੂਆ।
ਹਾਂਜੀ, ਇਹ ਦੂਜਾ ਸੂਆ ਸੂਈ ਹੈ?
ਹਾਂਜੀ, ਇਹ ਦੋਵਾਂ ਦਿਨਾਂ ਤਿੰਨਾਂ ਦਿਨਾਂ ਦੀ ਸੂਈ ਆ।
ਸੂਈ ਆ, ਦੂਜਾ ਸੂਆ, ਤਿੰਨਾਂ ਦਿਨਾਂ ਸੂਈ ਆ।
ਬੱਚੇ ਥੋੜੇ ਦੂਰ ਬੰਨੇ।
ਆ ਮਗਰ ਆ ਬੱਲਾ ਜਿਹੜਾ ਮਗਰ ਕੱਟਾ ਜੀ, ਇਹ ਮੇਲ ਕਾਫ ਮਗਰ ਵੇਖ ਸਕਦੇ ਜੀ, ਠੀਕ ਆ ਜੀ।
ਹਾਂਜੀ, ਆ ਬੱਲਾ ਕਟਾ ਪਰ ਬੱਚੇ ਥੋੜੇ ਦੂਰ ਕਰਦੇ ਬਲਜੀਤ, ਬੱਚੇ ਦੂਰ ਕਰ।
niliravi ਦੇ ਵਿੱਚ ਮਗਰ ਕੱਟਾ ਤੇ ਆਪ ਦੋਸਤੋ ਜਿਵੇਂ ਕ੍ਰੋਸ 'ਚ ਕੋਈ ਵੀਰ ਮੰਨ ਸਕਦਾ, ਠੀਕ ਹੈ, ਜਾਂ ਨੀਲੀ ਦਾ ਪਸ਼ੂ ਆਪਾਂ ਕਹਿ ਸਕਦੇ ਵੀ ਪੱਖ ਹੈਗਾ, ਠੀਕ ਆ। ਤੇ ਵੱਡੀ ਝੋਟੀ ਆ, ਕੱਦ ਬੁੱਤ ਪੂਰਾ, ਫੁੱਲ ਵੱਡੀ ਹਾਈਟ ਦੇ ਵਿੱਚ ਤੇ ਤੀਸਰੇ ਦਿਨ ਦੇ ਵਿੱਚ ਅੱਜ, ਠੀਕ ਆ ਜੀ। ਬੌਲਾ ਕਿੰਨਾ ਹਾਜ਼ਰ ਆ ਜੀ?
ਬੋਲਾ ਦਸ ਕਿਲੋ ਵੀਰੇ ਹੈਗਾ।
ਦਸ ਕਿਲੋ ਬੌਲਾ ਜਿਹੜਾ ਅੱਜ ਤੀਜੇ ਦਿਨ ਦੇ ਵਿੱਚ, ਠੀਕ ਆ। ਆਹ ਦੇਖੋ ਜੀ, ਠੀਕ ਆ।
ਕਿਹੜੀ ਕਾਹਲੀ ਬੜੇ ਨੇ
ਬਾਕੀ ਹਵਾਨਾ ਲੇਵਾ ਕਾਫੀ ਸੋਹਣਾ, ਠੀਕ ਆ ਜੀ, ਵਿਖਾਲਾ ਕਾਫੀ ਵਧੀਆ। ਦਸ ਕਿਲੋ ਜਿਹੜਾ ਬੌਲਾ ਅੱਜ ਤੀਜੇ ਦਿਨ ਦੇ ਵਿੱਚ ਆ। ਆਹ ਮਗਰ ਬੱਚਾ ਮੇਲ ਕਾਫ, ਠੀਕ ਆ ਜੀ, niliravi ਦਾ ਮਗਰ ਕੱਟਾ, ਆਹ ਦੇਖੋ, ਠੀਕ ਆ ਜੀ।
ਆ ਖੋਲ ਕੇ ਵਿਖਾਈ ਉਸ ਡੰਡੇ ਨਾਲ।
ਤੇ ਕਿੰਨਾ ਮੁੱਲ ਭਾਜੀ ਰਹੂਗਾ ਇਹਦਾ?
ਇਹਦਾ ਮੁੱਲ ਉਤਰਾ ਇੱਕ ਦਸ ਕਰਾਂਗੇ, ਲੱਖ ਦੀ ਦੇਵਾਂਗੇ।
ਇਹ ਲੱਖ ਦੀ ਮੁੱਲ ਇੱਕ ਦਸ ਜੀ। ਤੋ ਚਵਾਈ ਚੁਈ ਚੰਗੀ ਹੈ, ਸਾਫ,
ਚਵਾਈ ਨੰਬਰ ਵਨ ਜੀ।
ਠੀਕ ਹੈ ਜੀ, ਠੀਕ ਹੈ ਜੀ। ਚਵਾਈ ਦੋਸਤੋ ਇੱਕ ਨੰਬਰ, ਠੀਕ ਆ। ਚਵਾਈ ਬਿਲਕੁਲ ਓਕੇ ਰਿਪੋਰਟ ਆ, ਫਸਟ ਕਲਾਸ, ਕੋਈ ਵੀਰ ਆਵੇ ਆਪਦੀ ਤਸੱਲੀ ਕਰ ਸਕਦਾ। ਤੇ ਇੱਕ ਲੱਖ ਦਸ ਹਜ਼ਾਰ ਜਿਹੜੀ ਇਹਦੀ ਡਿਮਾਂਡ ਆ, ਬਾਕੀ ਮੌਕੇ ਤੇ ਜੋ ਵੀ ਵਿੱਚੋਂ ਮਾਨਤਾਨ ਉਹ ਹੋ ਜਾਊਗਾ, ਠੀਕ ਆ। ਤੇ ਝੋਟੀ ਵੱਡੀ ਆ, ਕੱਦ ਕਾਠ ਪੂਰਾ ਉੱਚਾ, ਠੀਕ ਆ। ਕੋਈ ਵੀਰ ਧਿਆਨ ਦੇ ਵਿੱਚ ਰੱਖ ਕੇ ਜ਼ਰੂਰ ਆਵੇ। ਇਸ ਤੋਂ ਬਾਅਦ ਤੀਸਰੇ ਨੰਬਰ ਤੇ ਜਿਹੜੀ ਆਹ ਮੱਝ ਆਪਣੇ ਕੋਲ ਆ ਭਾਜੀ, ਆ ਇਹ ਸੂਈ ਹੈ?
ਆਹ ਬਲਜੀਤ ਖੋਲ। ਇਹ ਤੀਜ ਹਾਂਜੀ ਸੂਈ ਹੈ, ਤੀਜਾ ਸੂਆ ਹੋਊਗਾ ਜੀ।
ਕਿੰਨਵੇਂ ਸੂਬੇ ਸੂਈ ਆ? ਤੇ ਲਓ ਜੀ ਤੀਜੇ ਸੂਏ ਦੋਸਤੋ ਅਗਲੀ ਮੱਝ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਤੀਜਾ ਸੂਆ ਸੂਈ ਆ। ਤੇ ਦਿਨ ਕਿੰਨੇ ਕੁ ਹੋ ਗਏ ਇਹਨੂੰ?
ਇਹਨੂੰ ਆ ਕੱਲ੍ਹ ਹੀ ਪਰਸੋਂ ਕੱਲ੍ਹ ਦੀ ਸੂਈ ਹੈ। ਆ ਨਾੜੂ ਵਾਲਾ ਬੱਚਾ।
ਕੱਲ੍ਹ ਦੀ ਸੂਈ, ਮਗਰ ਕੱਟੀ ਆ ਜਿਹੜੀ, ਬਿਲਕੁਲ ਕੱਟੀ ਦੋਸਤੋ, ਬਲੈਕ ਮਗਰ ਇੱਕ ਰੰਗ ਕਾਲੀ ਬਿਲਕੁਲ ਕੱਟੀ।
ਹਾਂਜੀ,
ਤੇ ਆਹ ਝੋਟੀ ਤੁਸੀਂ ਮੱਝ ਵੇਖ ਸਕਦੇ ਹੋ ਵੀ ਤੀਜਾ ਸੂਆ ਸੂਈ ਹੈ ਪਰਸ ਕੱਲ੍ਹ ਦੀ, ਠੀਕ ਆ ਜੀ। ਅੱਜ ਕੋਈ ਦੂਜੇ ਦਿਨ ਦੇ ਵਿੱਚ ਤੁਸੀਂ ਮੰਨ ਸਕਦੇ ਜੇ, ਠੀਕ ਆ। ਤੇ ਹਾਈਟ ਕੱਦ ਵਜਨ ਵਾਲੀਆਂ ਸਾਰੀਆਂ ਮੱਝਾਂ ਝੋਟੀਆਂ ਜਿੰਨੀਆਂ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਕੋਈ ਮੀਡੀਅਮ ਹਾਈਟ ਵਾਲੀ ਨਹੀਂ ਹੈਗੀ, ਠੀਕ ਹੈ ਜੀ। ਵੱਡੀਆਂ ਨੇ ਫੁੱਲ ਬਟਾ ਫੁੱਲ
ਆਹ ਵਿਖਾ ਦੇ ਤੋੜ ਕੇ ਤੁਸੀਂ।
ਆ। ਕੋਈ ਦੋ ਤੇ ਚਾਰ ਡੰਗ ਦੀ ਚਵਾਈ ਹੋ ਗਈ। ਕਿੰਨਾ ਕੁ ਦੁੱਧ ਹੁਣ ਚੋਇਆ ਜੀ ਬੌਲਾ?
ਦੁੱਧ ਭਾਈ ਦਸ ਗਿਆਰਾਂ ਕਿਲੋ ਹੈਗਾ।
ਦਸ ਗਿਆਰਾਂ ਕਿਲੋ। ਲਓ ਵੀ ਦੋਸਤੋ ਬੌਲੇ ਦੇ ਵਿੱਚ ਆਪਾਂ ਤੁਹਾਨੂੰ ਅਕਾਊਂਟ ਕਰਾਉਣੇ ਪਏ ਆ, ਠੀਕ ਹੈ ਜੀ। ਬੌਲਾ ਇੰਨਾ ਤੁਸੀਂ ਸਮਝ ਕੇ ਸੌਦਾ ਕਰ ਸਕਦੇ ਜੇ, ਪਰ ਆਪਦੀ ਦੋ ਡੰਗ ਚਵਾਈ ਕਰ ਲਿਓ, ਠੀਕ ਆ।
ਆਹ ਬੱਚਾ ਜੀ ਕਾਲਾ ਕਾਲਾ ਕਾਲਾ,
ਆਹ ਬੱਚਾ ਫੀਮੇਲ ਕਾਫ, ਗਿੱਲਾ ਨਾੜੂ ਬਿਲਕੁਲ ਬੱਚੇ ਦੇ ਨਾਲ ਜੀ, ਠੀਕ ਹੈ। ਇੱਕ ਰੰਗ ਬਿਲਕੁਲ ਕਾਲੀ, ਬਿਲਕੁਲ ਕੱਟੀ ਹੈਗੀ ਆ ਫੀਮੇਲ ਕਾਫ।
ਕੱਟੀ ਮਗਰ ਕੱਟੀ ਏ।
ਠੀਕ ਹੈ। ਆਹ ਦੇਖੋ
ਗੰਢਾਂ ਕਿਸ ਤਰ੍ਹਾਂ ਬਲਜੀਤ ਦੀ ਇਹਨਾਂ ਨੂੰ ਗੰਢ।
ਆ ਕਿੰਨਾ ਮੁੱਲ ਕਿੰਨਾ ਜੀ?
ਲੱਖ ਰੁਪਈਆ ਮੰਗਦੇ ਆ ਤੇ ਬਾਨਵੇਂ ਹਜ਼ਾਰ ਦੀ ਦੇਵਾਂਗੇ।
ਇੱਕ ਲੱਖ ਰੁਪਈਆ ਦੋਸਤੋ ਡਿਮਾਂਡ ਤੇ ਬਾਨਵੇਂ ਹਜ਼ਾਰ ਦੀ ਵੀ ਲੈ ਦੇ, ਠੀਕ ਹੈ ਜੀ।
ਹਾਂ ਹਾਂਜੀ,
ਤੇ ਪਸ਼ੂ ਬਾਕੀ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਬਿਲਕੁਲ ਇੱਕੋ ਜਿਹੀਆਂ ਕੱਦ ਕਾਠ, ਇੱਕੋ ਜਿਹੇ ਵਜਨ, ਇੱਕੋ ਜਿਹੀ ਹਾਈਟ ਤੇ ਬਿਲਕੁਲ ਤਾਜ਼ੀਆਂ ਸੂਈਆਂ ਜਿਹੜੀਆਂ ਦੋਸਤੋ ਇਹ ਮੱਝਾਂ ਨੇ। ਤੇ ਇਹ ਬਾਨਵੇਂ ਦੀ ਹੋ ਜੂਗੀ। ਬਾਕੀ ਚਵਾਈਆਂ ਚਬੂਈਆਂ ਤਾਂ ਭਾਜੀ ਸਾਰਿਆਂ ਦੇ ਮੈਨੂੰ ਲੱਗਦਾ ਵੀ ਓਕੇ ਰਿਪੋਰਟ, ਠੀਕ ਆ, ਵੀ ਦੂਰੋਂ ਨੇੜਿਓਂ ਕਿਸੇ ਨੇ ਆਉਣਾ ਵੀ ਕਿਸੇ ਕੰਮ ਦੇ ਵਿੱਚੋਂ ਲਾਂਭਾ ਨਾ ਹੋਵੇ।
ਓਕੇ ਓਕੇ। ਨਹੀਂ ਨਹੀਂ, ਲਾਮਾ ਨਹੀਂ।
ਆ ਠੀਕ ਆ ਜੀ। ਤੇ ਅਗਲੀਆਂ ਜਿਹੜੀਆਂ ਇਹ ਦੋ ਮੱਝਾਂ ਇਹ ਬਿਨ ਬੱਚਿਓ ਆ ਜੀ?
ਹਾਂਜੀ, ਇਹ ਤਾਜ਼ੀ ਸੂਈ, ਦਸ ਕੇ ਬਾਰਾਂ ਦਿਨ ਹੋ ਗਏ ਆ, ਪਰ ਇਹ ਤਿੱਲੜ ਆ ਮਗਰਲੇ ਥਾਂ ਦੀ, ਉਰਲੇ ਬਹਿਣੀ ਵਾਲ ਦੀ, ਬਹਿਣੀ ਵਾਲ ਦੀ ਤਿੱਲ।
ਹਾਂਜੀ, ਅੱਛਾ ਜੀ। ਬਹਿਣੀ ਵਾਲੇ ਪਾਸਿਓਂ ਦੋਸਤੋ ਮਗਰਲੇ ਥਾਣੋਂ ਜਿਹੜੀ ਇਹ ਤਿਲ ਆ, ਠੀਕ ਆ, ਤੇ ਹੈ ਸੱਜਰਾ ਬਿਲਕੁਲ।
ਹਾਂਜੀ,
ਦਿਨ ਕਿੰਨਿਆਂ ਦੀ ਸੂਈ ਆ?
ਦਸਾਂ ਬਾਰਾਂ ਦਿਨਾਂ ਦੀ ਸੂਈ ਹੈ।
ਦਸਾਂ ਬਾਰਾਂ ਦਿਨਾਂ ਦੀ ਸੂਈ ਆ। ਹੈ ਬੱਚਾ ਤਾਂ ਨਹੀਂ ਹੈਗਾ ਥੱਲੇ ਦੇ?
ਬੱਚਾ ਮਰ ਗਿਆ, ਬੱਚਾ ਮਰਿਆ ਇਹਦਾ।
ਬੱਚਾ ਮਰ ਗਿਆ, ਠੀਕ ਹੈ ਜੀ। ਬੱਚੇ ਦੋਵੇਂ ਜਿਹੜੀਆਂ ਦੋਸਤੋ ਆਪਾਂ ਤੁਹਾਨੂੰ ਦਿਖਾਉਣੀਆਂ ਚੌਥੇ ਤੇ ਪੰਜਵੇਂ ਨੰਬਰ ਤੇ, ਦੋਵਾਂ ਦੇ ਬੱਚੇ ਨਹੀਂ ਹੈਗੇ ਪਰ ਹੈ ਸੱਜਰਾ ਨੇ, ਠੀਕ ਆ। ਤੇ ਬਾਕੀ ਜੇਕਰ ਤਿੰਨ ਥਣਾਂ ਦੀ ਗੱਲ ਕਰ ਲਈਏ, ਦੁੱਧ ਕਿੰਨਾ ਕੁ ਥੱਲੇ ਆਪਾਂ ਚੋ ਰਹੇ ਹਾਂ ਜੀ?
ਆ ਦੇਖੋ, ਇਹਦੇ ਇਹ ਅੱਠ ਕਿਲੋ ਬੋਲਾ ਦੁੱਧ ਹੋਊਗਾ ਜੀ। ਪਹਿਲਾਂ ਦਵਾਈ ਦਵਾਈ ਦਿੰਦਾ ਰਿਹਾ ਨਾ, ਦੁੱਧ ਤਾਂ ਬਾਰਾਂ ਤੇਰਾਂ ਕਿਲੋ ਦੇ ਦੂ, ਦਸ ਦਸ ਦੇ ਹੀ ਦਊ।
ਦੁੱਧ ਹੀ ਹੈ ਜੀ? ਹਾਂ, ਅੱਛਾ, ਨਹੀਂ ਹਾਂ, ਦਿਨ ਕਿੰਨੇ ਕੁ ਹੋ ਗਏ ਅੱਜ ਸੂਈ ਨੂੰ?
ਸੂਈ ਨੂੰ ਬਾਰਾਂ ਕੁ ਦਿਨ ਹੋ ਗਏ ਜੀ।
ਨਹੀਂ ਫਿਰ ਤਾਂ ਦੁੱਧ ਹੀ ਚੱਲਣ ਡਿਆ ਹੋਊਗਾ ਆ।
ਦੁੱਧ ਹੀ ਆ, ਚਲੋ ਅੱਠ ਕਿਲੋ ਸਾਢੇ ਅੱਠ ਕਿਲੋ ਇੱਥੇ ਲਾ ਲਓ ਦੁੱਧ ਹੈ ਐਵੇਂ।
ਠੀਕ ਆ ਜੀ। ਅੱਠ ਸਾਢੇ ਅੱਠ ਕਿਲੋ ਹੁਣ ਦੁੱਧ ਤੇ ਦੋਸਤੋ ਚੱਲਣ ਡਈਆਂ, ਬਾਰਾਂ ਦਿਨਾਂ ਦੀ ਇਹ ਸੂਈ ਹੈ ਜਿਹੜੀ ਮੱਝ ਦਿਖਾ ਰਹੇ ਹਾਂ। ਮਗਰਲੇ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਦੋਸਤੋ ਮਗਰਲੇ ਤੁਹਾਨੂੰ ਤੇਲ ਆ। ਬਾਕੀ ਆਰਡਰ ਕੁਆਲਿਟੀ ਤੁਸੀਂ ਆ ਵੇਖ ਲਓ, ਕਾਫੀ ਸੋਹਣੀ ਆਰਡਰ ਕੁਆਲਿਟੀ ਆ। ਵੈਸੇ ਦੁੱਧ ਜਿਹੜਾ ਦੋਸਤੋ ਅੱਠ ਸਾਢੇ ਅੱਠ ਲੀਟਰ ਦੇ ਦਰਮਿਆਨ ਹੁਣ ਜਿਹੜੀ ਚੱਲਦੀ ਪਈ ਹੈ, ਠੀਕ ਆ। ਤੇ ਬਿਨ ਬੱਚਿਓਂ ਪਹਾੜੇ ਵੰਡੇ ਤੇ ਮਿਲਦੀ ਹੈ ਜੀ, ਕੋਈ ਟੀਕਾ ਟੂਕਾ ਤਾਂ ਨਹੀਂ ਦਿੰਦੀ?
ਪਹਾੜੇ ਤੇ ਆਏ ਦੀ।
ਪਹਾੜੇ ਤੇ ਆ ਜੀ, ਹਾਂ ਠੀਕ ਆ ਜੀ। ਪਹਾੜੇ ਤੇ ਦੋਸਤੋ ਮਿਲਦੀ ਆ ਦੋਵੇਂ ਟਾਈਮ, ਠੀਕ ਆ।
ਹੂੰ
ਤੇ ਮਿਲਦੀ ਭਾਜੀ ਬਿਲਕੁਲ ਐ ਖੁਸ਼ ਹੋ ਗਏ,
ਬਿਲਕੁਲ ਜੀ, ਖੁਸ਼ ਹੋ ਗਏ।
ਠੀਕ ਆ। ਤੇ ਕੀ ਮੁੱਲ ਰਹੂਗਾ ਇਹਦਾ ਲੈਣ ਦੇਣਾ ਜੀ?
ਇਹਦਾ ਮੁੱਲ ਤਾਂ ਪਚਵੰਜਾ ਕਰਾਂ, ਪੰਜਾਹ ਹੀ ਦੇਵਾਂਗੇ ਦੇ।
ਪੰਜਾਹ ਦੀ ਹਾਂ ਨਾਲ ਹੀ ਗੱਲਬਾਤ ਹੀ ਹੈ ਜੀ, ਠੀਕ ਆ ਜੀ।
ਹਾਂਜੀ ਹਾਂਜੀ,
ਮੁੱਲ ਪਚਵੰਜਾ ਤੇ ਪੰਜਾਹ ਹਜ਼ਾਰ ਦੋਸਤੋ ਲੈਣ ਦੇਣ ਹੋਊਗਾ, ਠੀਕ ਆ ਜੀ। ਜਿਹੜੀ ਤੁਹਾਨੂੰ ਇਹ ਮੱਝ ਦਿਖਾਤੀ ਆ, ਚਵਾਈ ਇੱਕ ਨੰਬਰ ਆ। ਬਾਕੀ ਇੱਕ ਵਾਰੀ ਥੋੜ੍ਹਾ ਜਿਹਾ ਨੇੜੇ ਤੋਂ ਤੁਹਾਨੂੰ ਦਿਖਾ ਦਿੰਦੇ ਆ। ਬਹਿਣੀ ਵਾਲੇ ਜਿਹੜੇ ਆਹ ਮਗਰਲੇ ਤੁਹਾਨੂੰ ਤੇਲ ਆ, ਠੀਕ ਆ ਜੀ, ਆਹ ਵੇਖ ਸਕਦੇ, ਠੀਕ ਆ, ਠੀਕ ਆ ਜੀ।
ਬਹਿਣੀ ਵਾਲ ਤੋਂ।
ਤੇ ਅਗਲੀ ਆਪਣੇ ਕੋਲ ਜਿਹੜੀ ਇਹ ਲਾਸਟ ਦੇ ਵਿੱਚ ਇਹ ਜਿਹੜੀ ਆ ਗਈ ਹੈ ਝੋਟੀ, ਇਹਦੀ ਮੱਝ ਦੀ ਕੀ ਡਿਟੇਲ ਆ ਜੀ?
ਇਹਦਾ ਸੂਆ ਤੀਜਾ ਹੋਊਗਾ
ਸੂਆ ਤੀਜਾ ਜੀ।
ਤੇ ਬੱਚਾ ਇਹਦਾ ਕੱਲ੍ਹ ਮਰਿਆ।
ਅੱਛਾ ਜੀ। ਤੇ ਇਹ ਕਿੰਨੇ ਦਿਨਾਂ ਦੀ ਸੂਈ ਹੈ ਜੀ?
ਸੂਈ ਨੂੰ, ਇਹ ਸੂਈ ਨੂੰ ਪੰਦਰਾਂ ਦਿਨ ਹੋ ਗਏ ਨੇ, ਦਸ ਕਿਲੋ ਦੁੱਧ ਹੈਗਾ ਇਹਦਾ।
ਦਸ ਕਿਲੋ ਦੁੱਧ ਦੋਸਤੋ ਬਿਲਕੁਲ ਮੌਜੂਦ, ਪੰਦਰਾਂ ਦਿਨਾਂ ਦੀ ਸੂਈ, ਠੀਕ ਹੈ। ਆਹ ਦੇਖੋ, ਠੀਕ ਹੈ ਜੀ। ਲਓ ਜੀ, ਹਾਂ ਤੋਰ ਲਈਏ ਭਾਜੀ, ਠੀਕ ਹੈ ਜੀ। ਤੇ ਦਸ ਕਿਲੋ ਜਿਹੜਾ ਮੌਜੂਦ ਦੁੱਧ ਆ ਦੋਸਤੋ ਇਹਦੇ ਥੱਲੇ, ਠੀਕ ਹੈ, ਪੰਦਰਾਂ ਦਿਨਾਂ ਦੀ ਸੂਈ।
ਇਹ ਵੀ ਪਹਾੜੇ ਤੇ ਮਿਲਦੀ ਹੈ ਜੀ।
ਇਹ ਰਹੇ ਕੱਲ ਮਰਿਆ ਬੱਚਾ, ਟੀਕਾ ਲਾ ਕੇ ਚੋਈ, ਉਹ ਤਾਂ ਪਹਾੜੇ ਤੇ ਆਜੂ, ਅੱਜ ਆ ਜੇ ਜਾਂ ਸਵੇਰੇ ਆ ਜੇ, ਅੱਬਲ ਤੇ ਅੱਜ ਹੀ।
ਆ ਦੋ ਚੌ ਦਾ ਟਿਕ ਜੂਗੀ, ਟਿਕ ਜੂਗੀ ਯਾਰ।
ਹਾਂਜੀ।
ਤੇ ਕੀ ਮੁੱਲ ਇਹਦਾ ਰਹੂਗਾ ਜੀ?
ਮੁੱਲ ਇਹਦਾ ਸੱਤਰ ਹਜ਼ਾਰ ਦੇਵਾਂਗੇ, ਛਿਆਹਠ ਹਜ਼ਾਰ ਦੇ।
ਛਿਆਹਠ ਹਜ਼ਾਰ ਦੀ ਮੁੱਲ ਸੱਤਰ ਆ, ਲੈ ਦੇ ਛਿਆਹਠ ਹਜ਼ਾਰ। ਠੀਕ ਹੈ ਜੀ। ਬਾਕੀ ਬੱਚਾ ਦੋਸਤੋ ਕੱਲ ਮਰਨ ਕਰਕੇ ਟੀਕੇ ਤੇ ਕੋਈ ਦੋ ਚਾਰ ਡੰਗ ਲੈ ਸਕਦੀ ਹੈ, ਠੀਕ ਹੈ, ਦੋ ਚਾਰ ਦਿਨ ਟੀਕਾ ਲਵਾ ਸਕਦੀ ਹੈ, ਟਿਕ ਜੂਗੀ ਪਹਾੜੇ ਚਾੜ ਤੇ ਜਿਹੜੀ ਦੋਸਤੋ ਟਿਕ ਜੂਗੀ, ਠੀਕ ਆ। ਬਾਕੀ ਬੱਚਾ ਬਿਲਕੁਲ ਠੀਕ ਆ।
ਪਹਾੜੇ ਦੇ ਸ਼ਾਇਦ ਅੱਜ ਆਈ ਜਾਵੇ।
ਤੇ ਛਿਆਹਠ ਹਜ਼ਾਰ ਦੀ ਜਿਹੜੀ ਇਹ ਤੁਹਾਨੂੰ ਦਿੱਤੀ ਜਾਊਗੀ, ਸੱਤਰ ਹਜ਼ਾਰ ਡਿਮਾਂਡ ਇਹਦੀ ਕੀਤੀ ਹੈ, ਠੀਕ ਆ। ਤੇ ਪਸ਼ੂ ਜਿਹੜੇ ਦੋਸਤੋ ਆਪਾਂ ਤੁਹਾਨੂੰ ਦਿਖਾਤੇ ਪੰਜ ਨਗ ਸੀਗੇ, ਠੀਕ ਆ। ਸਾਰੇ ਪਸ਼ੂਆਂ ਦੀ ਜਿਹੜੀ ਡਿਟੇਲ ਆ ਤੁਹਾਨੂੰ ਮਿਲ ਗਈ ਆ। ਬਾਕੀ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਹੋਰ ਕਿਸਾਨ ਫਾਰਮਰ ਵੀ ਵੀਰਾਂ ਤੱਕ ਵੀ। ਤੇ ਨੰਬਰ ਆਪਣੇ ਜ਼ਰੂਰ ਬੋਲ ਦਿਓ ਜੀ।
ਅਠਾਨਵੇਂ ਇੱਕ ਅੜਤਾਲੀ ਇਕਾਹਠ ਚਾਰ ਉਨਾਹਠ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਨਾਮ ਕੀ ਸੀ ਭਾਜੀ ਆਪਣਾ?
ਤਰਸੇਮ ਸਿੰਘ।
ਤਰਸੇਮ ਸਿੰਘ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਭਾਜੀ ਤਰਸੇਮ ਸਿੰਘ, ਠੀਕ ਹੈ ਜੀ, ਠੀਕ ਹੈ ਜੀ।
ਗੁਰਦੁਆਰਾ ਸੰਮਣ ਮੂਸਨ ਲਾਗੇ,
ਤੇ ਗੁਰਦੁਆਰਾ ਸਾਹਿਬ ਬਿਲਕੁਲ ਨੇੜੇ ਆ ਸ਼ਿਵਾਜਪੁਰ, ਤੁਸੀਂ ਸ਼ਿਵਾਜਪੁਰ ਤੁਸੀਂ ਖਾਸ ਵਿਜ਼ਿਟ ਕਰ ਲਿਓ।
ਬਾਬਾ ਸੰਮਣ ਮੂਸਨ।
ਨੰਬਰ ਵੈਸੇ ਸਕਰੀਨ ਤੇ ਚੱਲਦੇ ਨੇ, ਨੰਬਰਾਂ ਤੇ ਕਾਲ ਕਰਕੇ ਦੋਸਤੋ ਵੈਸੇ ਐਡਰੈਸ ਤੇ ਤੁਸੀਂ ਲੋਕੇਸ਼ਨ ਤੇ ਪਹੁੰਚ ਸਕਦੇ ਜੀ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।